ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਬੈੜ ਦਿਖਾਉਣੀ ਹੈ ਘਰੇਲੂ, ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸਿਓ ਬਾਈ ਜੀ ਆਪਣਾ।
ਨਾਮ ਵਿੱਕੀ ਗਰੇਵਾਲੀ ਕਹਿੰਦੇ ਆ ਬਾਈ ਪਿੰਡ ਚ, ਪਿੰਡ ਰਾਏਸਰਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਠਿੱਕਰੀ ਵਾਲੇ ਤੇ ਭੋਤਨੇ ਸਨ ਜਾ ਗਿਆ ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ ਪੈ ਗਿਆ।
ਵਿਚਾਲੇ ਆ ਗਿਆ, ਵਿਚਾਲੇ ਜਮਾ। ਰਾਏਸਰ, ਬਰਨਾਲਾ ਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
88475 77981।
88475 77900 981।
77981। 81।
ਜਿਹੜੇ ਆਪਾਂ ਬੈੜ ਦੇਖੀ ਨਾ, ਜਰਸੀ ਦੇ ਵਿੱਚ ਕ੍ਰਾਸ ਬਣ ਆ ਗਿਆ ਹਨਾ?
ਹਾਂਜੀ ਹਾਂ ਬਾਈ ਹਾਂ।
ਠੀਕ ਹੈ, ਕਿਹੜਾ ਸੂਆ ਸੂੰਦੀ ਹੈ ਇਸ ਬਾਰੇ?
ਇਹ ਪਿਓਰ ਦੂਜਾ ਸੂਆ ਵੀਰੇ।
ਪਹਿਲਾ ਸੂਆ ਆਪਣੇ ਕੋਲ ਹੀ ਸੀ?
ਆਪਣੇ ਘਰ ਦੀ ਪਾਲੀ ਹੋਈ ਆ।
ਠੀਕ ਹੈ, ਪਹਿਲੇ ਸੂਏ ਘਰ ਦੀ।
ਆਹ ਗਾਂ ਦੀ ਹੋਈ ਹੈਗੀ।
ਠੀਕ ਆ, ਜਿਹੜੀ ਨਾਲ ਬੈੜ ਖੜੀ ਆ ਇਹਦੀ ਬੱਚੀ ਆ ਗਈ ਹੈ।
ਇਹਦੀ ਹੋਈ ਆ। ਇਹਦੀ ਬੱਚੀ ਹੈ।
ਬੈੜ ਹੋਊ ਚੌਥਾ ਪੰਜਵਾਂ ਸੂਆ ਹਨਾ ਉਹ?
ਹਾਂ, ਇੱਕ ਬੱਚੀ ਇਹਦੀ ਹੋ ਬੈਠੀ ਅੰਦਰ।
ਠੀਕ ਹੈ, ਤੇ ਮੰਨ ਕੇ ਚੱਲ ਵੀ ਕ੍ਰਾਸ ਸੀਗੀ ਗਾਂ, ਜਰਸੀ ਸੀਮਨ ਲਗਾ ਲਿਆ ਤਾਂ ਕ੍ਰਾਸ ਬੱਚੀ ਆ ਗਈ।
ਹਾਂ।
ਹੁਣ ਇਹ ਦਿਨ ਕਹਿ ਲੈਂਦੀ ਆ ਸੂਣ ਦੇ?
ਇਹਦੇ ਬਾਈ 18 ਤਰੀਕ ਨੂੰ ਦਿਨ ਪੂਰੇ ਹੁੰਦੇ ਆ, 2 ਦਿਨ ਉੱਤੇ ਲੈ ਜੇ ਜਾਂ ਇੱਕ ਦਾ ਦਿਨ ਪਹਿਲਾਂ, ਉਹ ਆਪਾਂ ਕਹਿ ਨਹੀਂ ਸਕਦੇ।
ਕਹਿਣ ਦਾ ਭਾਵ 9 ਕੁ ਦਿਨ ਲੈ ਜੂਗੀ, 8-9 ਦਿਨ।
ਹਾਂ, 18 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ।
ਤੇ ਕਿੰਨਾ ਦੁੱਧ ਚੋਇਆ ਪਹਿਲੇ ਸੂਏ ਆਪਾਂ ਇਹਦਾ?
ਇਹਦਾ 18 ਪਲੱਸ ਚ ਹੋਇਆ ਜੀ ਆਪਾਂ।
ਪਹਿਲੇ ਸੂਏ ਆਪਾਂ ਇਹਦਾ 18 ਕਿਲੋ ਦੁੱਧ ਚੋਲਿਆ।
ਹਾਂ ਜੀ ਹਾਂ।
ਤੇ ਚੋਣ ਚਵਾ ਧਾਰ ਧੂਰ ਦੀ ਨਰਮਾ
ਬਾਹਲੀ ਵਧੀਆ ਵੀਰੇ, ਪੋਲੀ ਐਨ ਗੰਨੇ ਵਰਗੀ ਮੋਟੀ ਧਾਰ ਆਉਂਦੀ ਹੈਗੀ।
ਠੀਕ ਹੈ, ਤੇ ਬਾਕੀ ਆਪਾਂ ਇਹਦੀ ਗੱਲ ਕਰੀਏ ਵੀ ਕ੍ਰਾਸ ਚ ਆ ਗਈ ਹਨਾ, ਦੁੱਧ ਵੀ ਫਿਰ ਫੈਟ ਵਾਲਾ ਪਾਉਂਦੀ ਹੋਊ।
ਹਾਂ, ਵੱਧ ਫਾਇਦਾ ਵਾਲਾ ਵੀਰੇ, HF ਨਾਲੋਂ ਤਾਂ 2-3 ਡਿਗਰੀ ਉੱਤੇ ਰਹਿੰਦਾ ਤਾਂ।
ਠੀਕ ਹੈ, ਤੇਰਾ ਆਪਾਂ ਦੇਖਿਆ ਤੇਰੇ ਮੱਝ ਕੋਈ ਨਹੀਂ, ਫਿਰ ਦੁੱਧ ਘਰੇ ਇਹਨਾਂ ਦੇ ਵਰਤਦੇ ਹੈ, ਮਤਲਬ ਪੂਰੇ ਨਜ਼ਾਰੇਦਾਰ ਪੀਣ ਲਾਇਕ ਦੁੱਧ ਆ ਜਾਵਾਂ।
ਹਾਂ ਵੀਰੇ ਹਾਂ, ਜਮਾ ਜਮਾ।
ਠੀਕ ਹੈ, ਤੇ ਮੁੱਲ ਫਿਰ ਇਹਦੇ ਵੇਚਣ ਵਾਲਾ ਆਪਾਂ ਕੀ ਕਰਨਾ, ਘਰੇ ਰੱਖਣ ਵਾਲਾ ਨਹੀਂ ਕਰਨਾ ਜਿਹੜਾ ਵਿਕ ਜੇ।
ਵੇਚਣ ਵਾਲਾ ਆਪਾਂ ਬਾਹਲਾ ਜ਼ਿਆਦਾ ਕਰਨਾ ਨਹੀਂ ਯਾਰ, ਨਾ ਆਪਾਂ ਨੂੰ ਹਿਸਾਬ ਕਿਤਾਬ ਜਿਹਾ ਹਨਾ ਵੀ ਇੰਨੇ ਮੰਗ ਲਓ ਇੰਨੇ ਮੰਗ ਲਓ।
ਠੀਕ ਹੈ,
ਮੁੱਲ ਤਾਂ 75,000 ਕਰਦੇ ਆ ਵੀਰੇ ਆਪਾਂ, ਮਾਣ ਤਾਣ ਕਰ ਦਾਂਗੇ।
ਮਾਨਤਾਨ ਕਹਿਣ ਦਾ ਭਾਵ ਇਹ ਆਊਗਾ ਬੰਦਾ ਸੌਦਾ ਕਰੂਗਾ ਤਾਂ ਮਾਨਤਾਨ ਹੋਊਗਾ।
ਹਾਂ ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ ਆਏ ਬੰਦੇ ਦਾ।
ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ। ਸੋ ਭਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਜਰਸੀ ਕੈਟਾਗਰੀ ਦੇ ਵਿੱਚ ਵਹਿੜ ਆ ਗਈ, ਲੇਵਾ ਲੂਵਾ ਚੰਗਾ ਸਾਫ ਸੁਥਰਾ, ਥੋੜਾ ਮੰਨ ਕੇ ਚੱਲੋ ਵੀ ਉਪਰਾ ਕਰਦੀ ਆ ਪਸ਼ੂ, ਕਦੇ ਮੰਨ ਕੇ ਚੱਲੋ ਵੀ ਡਾਕਟਰ ਤੋਂ ਡਰ ਜਾਂਦਾ ਪਸ਼ੂ। ਤੇ ਕੱਦ ਕਾਠ ਬਹੁਤ ਆ, ਕੋਈ ਨਹੀਂ ਗੱਲ ਵੀ ਛੋਟੀ ਲਿੱਸੀ ਨਾਮੀ ਹੈ। ਤੇ ਟੀਕਾ ਵਗੈਰਾ ਫਿਰ ਜ਼ਿਆਦਾ ਕੁਛ ਕਿਹੜਾ ਭਰਾਇਆ ਵੀਰੇ?
ਹਾਂ ਵੀਰੇ ਜ਼ਿਆਦਾ ਹੈ।
ਠੀਕ ਹੈ, ਆਪਣੇ ਕੋਲ ਰਿਕਾਰਡ ਫੋਨ 'ਚ ਹੈਗਾ ਗਾ।
ਹਾਂ ਹਾਂ, ਸਾਰਾ ਕੁਛ ਆ, ਉਹ ਦੱਸ ਦਾਂਗੇ ਆਪਾਂ ਬੰਦੇ ਨੂੰ, ਦੱਸਾਂਗੇ, ਫੋਨ 'ਚ ਰੱਖਿਆ ਹੋਇਆ, ਜੇ ਹੁਣ ਟਾਈਮ ਹੁੰਦਾ ਹੁਣੀ ਦੱਸ, ਵੀਡੀਓ ਲੰਬੀ ਹੋ ਜੂ।
ਠੀਕ ਹੈ, ਮਤਲਬ ਕਹਿਣ ਦਾ ਭਾਵ ਜਿਹੜਾ ਹੈਗਾ ਆਪਾਂ ਦੱਸਾਂਗੇ। ਠੀਕ ਹੈ, 75,000 ਰੁਪਏ ਕੀਮਤ ਆ, ਮਾਨਤਾਨ ਵਿੱਚੋਂ ਹੋ ਜਾਊਗਾ। ਤੇ ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣੀ ਮਿਲਕ ਵੇਨ ਵਗੈਰਾ। ਕਹਿੰਦਾ ਭਾਬੀ ਹੁੰਦੜ ਹੇਲ ਸਾਫ ਸੁਥਰੀ, HF ਦੇ ਗੁਣ ਵੀ ਹੈ, ਜਰਸੀ ਵਾਲੇ ਗੁਣ ਵੀ ਹੈ, ਸਾਰੇ ਪੰਜ ਤੇ ਗੁਣ ਆ। ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ ਪੈ ਗਿਆ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।